ਸਲੋਕੁ ਮਹਲਾ ਦੂਜਾ। ਏਕ ਨੇਹੀ ਆਸਕੀ ਦੂਜੈ ਲੱਗੈ ਜਾਏ।
ਆ ਕਹਿੰਦੇ ਕਿ ਗੱਲ ਆਸ਼ਕ ਲਫ਼ਜ਼ ਹੈਗਾ ਇਸਲਾਮ ਦੇ ਵਿੱਚ ਜ਼ਿਆਦਾ ਵਰਤਿਆ। ਇਸ਼ਕ ਔਰ ਆਸ਼ਕ ਲਫ਼ਜ਼ ਜਿਹੜਾ ਹੈਗਾ ਉਹ ਇਸਲਾਮ ਦੇ ਵਿੱਚ ਇਹਦੀ ਜ਼ਿਆਦਾ, ਇਹ ਅਸਲ ਦੇ ਵਿੱਚ ਇਸ਼ਾਰਾ ਉਧਰ ਨੂੰ ਹੈ, ਆਪਣੇ ਪ੍ਰੇਮ ਹੈ। ਹਿੰਦੀ ਬੋਲੀ ਦੇ ਵਿੱਚ ਪ੍ਰੇਮ, ਆਪਣੀ ਬੋਲੀ 'ਚ ਵੀ ਪ੍ਰੇਮ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉਹ ਕਹਿੰਦੇ ਕਿੱਧਰਲੀ ਆਸ਼ਕੀ ਵਾਲੀ ਗੱਲ ਕਰਦੇ ਨੇ ਆ ਜਿਹੜੇ ਦੂਏ ਲੱਗੇ ਹੋਏ ਨੇ ਹੁਣ ਕਈ ਗਾਉਣ ਵਾਲੇ, ਇਹ ਵੀ ਇਹੀ ਪ੍ਰਚਾਰ, ਇਹ ਵੀ ਕਹਿੰਦੇ ਨੇ ਖਾਨੀ ਭਗਤੀ ਹੈ। ਕਿੱਧਰਲੀ ਆਸ਼ਕੀ ਹੈ, ਇਹਨੂੰ ਕਿਹੜੀ ਆਸ਼ਕੀ ਦੀ ਗੱਲ ਕਰਦੇ ਹੋ ਤੁਸੀਂ? ਦੂਜੇ ਲੱਗੇ ਜਾਏ ਜਿਹੜੀ ਬਾਹਰ ਮੁਖੀ ਹੈ, ਜਿਹਦਾ ਮਤਲਬ ਹੈ ਬਾਹਰਲੇ ਸਰੀਰ ਨਾਲ, ਉਹਦਾ ਪ੍ਰਚਾਰ ਕਰ ਰਹੇ ਹੋ ਤੁਸੀਂ। ਉਹਦੀ ਰੇਂਜ ਵਿੱਚ ਕਿਹੜੇ ਆਉਂਦੇ? ਹੀਰ ਰਾਂਝੇ ਦਾ ਕਿੱਡਾ ਕਿੱਸਾ ਲਿਖ ਮਾਰਿਆ, ਕੀ ਸੀ ਉਹ, ਕੀ ਸੀ ਉਹ? ਸਰੀਰ ਦੇ ਤੇ ਖੜੇ ਸੀ ਦੋਏ, ਇਹ ਤਾਂ ਮਾਇਆ ਦੀ ਗੱਲ ਸੀ ਸਾਰੀ, ਆਤਮਾ ਦੀ ਕਿੱਥੇ ਗੱਲ ਸੀ? ਆਤਮਾ ਨੂੰ ਦੋਹਾਂ ਨੂੰ ਆਤਮਾ ਦਾ ਗਿਆਨ ਹੈ ਨਹੀਂ, ਆਤਮ ਗਿਆਨ ਤਾਂ ਦੋਹਾਂ ਕੋਲੇ ਨਹੀਂ। ਦੂਜੇ ਲੱਗੇ ਜਾਏ, ਲੱਗੇ ਤਾਂ ਮਾਇਆ ਨਾਲ ਜੁੜੇ ਹੋਏ ਨੇ। ਤਾਂ ਇਹ ਤਾਂ ਰੂਪੇ ਕੰਮ ਹੈ, ਦੋਸਤੀ ਹੈ, ਆਤਮਾ ਦੀ ਆਤਮਾ ਨਾਲ ਨਹੀਂ, ਆਤਮਾ ਪਰਾਤਮਾ ਦੀ ਨਹੀਂ ਹੈ। ਦੋਏ ਨਾਸਵੰਤ ਨੇ, ਦੋਏ ਨਾਸਵੰਤ ਨੇ, ਰੂਪ ਵੀ ਨਾਸਵੰਤ ਹੈ, ਕਾਮਨਾ ਵੀ ਨਾਸਵੰਤ ਹੈ, ਇਹ ਦੋਸਤੀ ਵੀ ਨਾਸਵੰਤ ਹੈ। ਬਿਨਸੇ ਕੋ ਰੂਪ ਦੇਖੇ ਦੁਨੀਆ ਨਾਸਵੰਤ ਹੋ ਗਿਆ, ਕਾਮਨਾ ਤਾਂ ਨਾਸਵੰਤ ਹੈ ਹੀ ਉਹ, ਇਹ ਤਾਂ ਨਾਸਵੰਤ ਹੈ।
ਦੇਖੇ
ਇੱਥੇ ਜਿੰਨਾ ਚਿਰ ਜਾਂ ਸੌਂ ਜਾਂਦਾ ਜਾਂ ਮਰ ਜਾਂਦੀ ਹੈ ਕਾਮਨਾ, ਬੇਹੋਸ਼ ਦੀ ਕਾਮਨਾ ਮਰੀ ਹੋਈ ਹੈ, ਇਹ ਤਾਂ ਰੋਜ਼ ਮਰਦੀ ਹੈ ਕਈ ਕਈ ਵਾਰ। ਇਹਦਾ ਕੀ ਹੈ, ਤੇ ਗੱਲਾਂ ਹੀ ਕੁਛ ਨਹੀਂ। ਰੂਪ ਵੀ ਮਰਦਾ ਹੈ, ਪਲ ਪਲ ਮਰਦਾ ਹੈ, ਪਰ ਬਦਲਦਾ ਹੈ ਪਲ ਪਲ। ਦੋਏ ਨਾਸਵੰਤ ਨੇ ਜਿਹੜੀ ਆਸ਼ਕੀ ਨੂੰ ਲਈ ਫਿਰਦੇ ਨੇ। ਹਾਂਜੀ,
ਏਕ ਨੇਹੀ ਆਸਕੀ ਦੂਜੈ ਲੱਗੈ ਜਾਏ।
ਦੂਜੇ ਕਿਵੇਂ ਲੱਗ ਗਿਆ? ਆਪਣੇ ਆਪ ਨਾਲ ਅੰਦਰ ਕਿਉਂ ਨਾ ਜੁੜਿਆ? ਆਸ਼ਕੀ ਆ ਆਪਣੇ ਆਪ ਨਾਲ ਜੁੜਨਾ, ਇੱਕ ਹੋਣਾ। ਤੂੰ ਦੂਜੇ ਨਾਲ ਜੁੜ ਗਿਆ ਜਾ ਕੇ, ਜਿਹੜਾ ਉਹ ਵੀ ਜਿਹੜਾ ਅੱਖਾਂ ਨੂੰ ਦੀਦਾ, ਉਹ ਵੀ ਜਿਹੜਾ ਅੱਖਾਂ ਨੂੰ ਦੀਦਾ, ਦੂਜਾ ਸਰੀਰ ਬਾਹਰਲਾ ਸਰੀਰ ਹੈ ਨਾ, ਮਾਇਆ। ਮਾਇਆ 'ਚ ਦੋਸਤੀ ਨਹੀਂ ਹੁੰਦੀ, ਮਾਇਆ ਸੱਚ ਨਹੀਂ, ਮਾਇਆ ਝੂਠ ਹੈ। ਕੂੜ ਰਾਜਾ, ਕੂੜ ਪਰਜਾ, ਕੂੜ ਸਭ ਕੂੜ 'ਚ ਸੱਚਾਈ ਕਿੱਥੇ ਹੁੰਦੀ ਹੈ?
ਸੰਸਾਰ।
ਫਿਰ ਉਹ ਦੋਸਤੀ ਤੁਸੀਂ ਉਹਨੂੰ ਨੌ ਕਿਵੇਂ ਦੇਤਾ? ਦੋਏ ਪਾਸੇ ਸੱਚ ਹੋਵੇ, ਦੋਏ ਤਰ੍ਹਾਂ ਨਾਸਵੰਤ ਨਾ ਹੋਣ, ਉੱਥੇ ਦੋਸਤੀ ਹੁੰਦੀ ਹੈ। ਦੋਏ ਤਰ੍ਹਾਂ ਚੋਂ ਕੋਈ ਵੀ ਨਾ ਮਰੇ, ਜਿਹੜਾ ਦੋਸਤੀ ਉਹਨੂੰ ਕਹਿੰਦੇ।
ਨਾ ਤਾਂ ਪਰਮੇਸ਼ਰ ਮਰਦਾ, ਨਾ ਆਤਮਾ ਮਰਦੀ ਹੈ। ਪਰ ਇਹਨਾਂ ਦੋਹਾਂ 'ਚ ਦੋਸਤੀ ਹੋ ਸਕਦੀ ਹੈ, ਹੋਰ ਨਹੀਂ ਕਿਤੇ ਹੋ ਸਕਦੀ, ਹੋਰ ਹੋ ਹੀ ਨਹੀਂ ਸਕਦੀ ਕਿਤੇ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ, ਨਾ ਤਾਂ ਪ੍ਰਭ ਮਰਦਾ, ਨਾ ਪ੍ਰੇਮ ਕਰਨ ਵਾਲਾ ਮਰਦਾ। ਉਹਨੇ ਪ੍ਰਭ ਪਾ ਲਿਆ ਨਾ, ਪ੍ਰਭ ਦੀ ਪ੍ਰਭ ਨਾਲ ਜੁੜ ਗਿਆ ਨਾ, ਦੂਜੇ ਲੱਗਿਆ ਜਾਏ। ਨਾਨਕਾ
ਨਾਨਕ ਆਸਕ ਕਾਂਢੀਐ ਸਦ ਹੀ ਰਹੈ ਸਮਾਏ।
ਜਿਹੜਾ ਸਦਾ ਸਮਾਇਆ ਰਹਿੰਦਾ ਨਾ ਆਪਣੇ ਮੂਲ ਦੇ ਵਿੱਚ, ਜਿਹੜਾ ਸਦਾ ਸ਼ਬਦ ਗੁਰੂ 'ਚ ਸਮਾਇਆ ਰਹਿੰਦਾ, ਉਹ ਆਸ਼ਕ ਹੈ। ਉਹ ਤਾਂ ਸੰਸਾਰ ਚੋਂ ਬਾਹਰ ਕੱਢਿਆ ਹੋਇਆ ਉਹਦਾ ਜਿਉਂਦਾ ਹੀ, ਉਹ ਤਾਂ ਸੰਸਾਰ 'ਚ ਹੈ ਉਹ ਨਹੀਂ, ਸੰਸਾਰ ਨਾਸਵੰਤ ਹੈ, ਉਹ ਜਿਉਂਦਾ ਹੀ ਸੰਸਾਰ ਤੋਂ ਬਾਹਰ ਹੈ, ਨਾਸਵੰਤ ਜਗ੍ਹਾ ਹੀ ਨਹੀਂ ਹੈ। ਉਹ ਲੱਗਦਾ ਹੋਊ ਤੁਹਾਨੂੰ ਸਰੀਰ ਉਹਦਾ ਨਾਸਵੰਤ ਜਗ੍ਹਾ 'ਚ ਖੜਾ ਹੈ, ਸਰੀਰ ਕਰਕੇ ਨਾਸਵੰਤ ਹੈ ਉਹ, ਆਤਮਾ ਕਰਕੇ ਨਾਸਵੰਤ ਨਹੀਂ ਹੈ ਉਹ। ਹਰ ਕਾ ਸੇਵਕ ਸੋ ਹਰ ਜਿਹਾ ਭੇਦ ਨਾ ਜਾਣੋ ਮਾਨਸ ਦੇਹਾ। ਮਨੁੱਖਾ ਸਰੀਰ ਜ਼ਰੂਰ ਨਾਸਵੰਤ ਹੈ, ਪਰ ਉਹਦਾ ਮਨੁੱਖਾ ਸਰੀਰ ਨਾਲ ਕੀ ਸੰਬੰਧ ਹੈ?
ਸਦ ਹੀ ਰਹੈ ਸਮਾਏ।
ਉਹ ਸਾਦੀ ਸਮਾਇਆ ਹੋਇਆ ਤਾਂ ਜਿਹੜਾ ਸਮਾਇਆ ਹੋਇਆ ਸਾਦੇ ਹੀ ਹੈ, ਉਹ ਮਾਇਆ 'ਚ ਕਿੱਥੇ ਸਮਾਇਆ ਹੋਇਆ? ਫਿਰ ਮਾਇਆ 'ਚ ਲਿਪਤ ਨਹੀਂ ਨਾ ਹੋ ਸਕਦਾ। ਜੇ ਉਹਦੇ 'ਚ ਸਮਾਇਆ ਤਾਂ ਮਾਇਆ 'ਚ ਨਹੀਂ ਸਮਾਇਆ ਹੋਇਆ, ਜੇ ਸਾਦੇ ਹੀ ਸਮਾਇਆ ਹੋਇਆ ਤਾਂ ਮਾਇਆ ਤਾਂ ਫਿਰ ਮਾਇਆ ਦਾ ਸੰਪਰਕ ਹੀ ਨਹੀਂ ਉਹਦੇ ਨਾਲ, ਮਾਇਆ ਤੋਂ ਅਲਿਪਤ ਹੈ ਉਹ ਫਿਰ। ਜੋ ਸਾਦੇ ਹੀ ਰਹੇ ਸਮਾਏ ਦਾ ਮਤਲਬ ਹੈ ਮਾਇਆ ਤੋਂ ਅਲਿਪਤ ਹੈ ਉਹ। ਉਹਨੂੰ ਕਹਿੰਦੇ ਨੇ ਜੀਵਨ ਮੁਕਤ। ਸੋ ਆਖੀਆ ਮਰ ਜੀਵੇ ਮਰਿਆ, ਤੇ ਮਰ ਕੇ ਜਿਉਂਦਾ ਵੀ ਹੋ ਚੁੱਕਿਆ। ਉਹ ਸਰੀਰ ਜ਼ਰੂਰ ਹੈਗਾ, ਸਰੀਰ ਉਹਦੀ ਦ੍ਰਿਸ਼ਟੀ ਨਾਲ ਹੀ ਚੱਲਦਾ, ਬਸ ਕਿਰਪਾ ਦ੍ਰਿਸ਼ਟੀ ਨਾਲ ਹੀ ਚੱਲਦਾ ਸਰੀਰ ਚੱਲੀ ਜਾਂਦਾ। ਸੋਚ ਹੈ ਨਾ, ਖਿਆਲ ਕਰਕੇ ਹੀ ਆਦਮੀ ਮਾਇਆ ਜਾਂ ਖਿਆਲ ਕਰਕੇ ਹੀ ਹੈ, ਖਿਆਲ ਹੈ ਨਾ, ਖਿਆਲ ਕਰਕੇ ਮਾਇਆ ਦੇ ਵਿੱਚ ਹੈ, ਖਿਆਲ ਕਰਕੇ ਸੱਚ ਨਾਲ ਜੁੜਿਆ ਹੈ, ਖਿਆਲ ਕਰਕੇ ਝੂਠ ਨਾਲ ਜੁੜਦਾ ਹੈ। ਜਦੋਂ ਖਿਆਲ ਹੈ ਸੱਚ ਨਾਲ ਜੁੜਿਆ ਹੈ, ਝੂਠ ਨਾਲ ਜੁੜਿਆ ਹੋਇਆ ਨਹੀਂ। ਝੂਠ ਵਾਲਾ ਖਿਆਲ ਇੱਛਾ ਪੈਦਾ ਹੀ ਨਹੀਂ ਹੁੰਦੀ, ਠੀਕ ਹੈ। ਇੱਛਾ ਜਦੋਂ ਪੈਦਾ ਹੋਊ ਜਦ ਵਾਜੂ ਇੱਧਰ। ਉਹ
ਚੰਗੇ ਚੰਗਾ ਕਰ ਮੰਨੇ ਮੰਦੈ ਮੰਦਾ ਹੋਏ।
ਜਿਹੜਾ ਚੰਗਾ ਹੈ, ਚੰਗੇ ਨੂੰ ਚੰਗਾ ਕਰਕੇ ਮੰਨਣਾ ਚਾਹੀਦਾ।
ਆਸ਼ਕ
ਜਿਹੜਾ ਚੰਗਾ ਹੈ ਉਹ ਚੰਗਾ ਕਰਕੇ ਮੰਨਣਾ ਚਾਹੀਦਾ। ਜੇ ਕੋਈ ਖਿਆਲ ਚੰਗਾ ਹੈ ਉਹਨੂੰ ਚੰਗਾ ਮੰਨਣਾ ਚਾਹੀਦਾ। ਜਿਹਦੇ ਖਿਆਲ ਚੰਗੇ ਨੇ ਉਹ ਬੰਦਾ ਵੀ ਚੰਗਾ।
ਮੰਦੈ ਮੰਦਾ ਹੋਏ।
ਜਿਹੜਾ ਬੰਦੇ ਖਿਆਲਾਂ ਵਾਲਾ ਉਹ ਬੰਦਾ ਜੇ ਹੁਣ ਨਹੀਂ ਹੈਗਾ ਤਾਂ ਹੋ ਜਾਊਗਾ। ਜੇ ਬੰਦੇ ਚੰਗੇ ਆਦਮੀ 'ਚ ਮੰਦੇ ਖਿਆਲ ਪੈਦਾ ਹੋ ਜਾਣ ਤਾਂ ਜੇ ਅੱਜ ਮੰਦਾ ਨਹੀਂ, ਕੱਲ੍ਹ ਨੂੰ ਮੰਦਾ ਹੋ ਜਾਊਗਾ। ਉਹ ਖਿਆਲ ਉਹਨੂੰ ਮੰਦਾ ਕਰ ਦੇਣਗੇ, ਮੰਦੇ ਖਿਆਲਾਂ ਨਾਲ ਮੰਦਾ ਹੋ ਜਾਊਗਾ ਜੇ ਚੰਗਾ ਵੀ ਹੈ। ਪਰਪੰਚ ਹੈ, ਪਰਪੰਚ ਤੋਂ ਪਹਿਲਾਂ ਚੰਗੇ ਹੁੰਦੇ ਨੇ। ਇਹ ਸਟੇਜ ਪਰਪੰਚ ਦੀ ਹੈ। ਥੱਲੇ ਚੜਦਾ ਚਲਿਆ ਆਇਆ, ਚੜਦਾ ਚਲਿਆ ਆਇਆ। ਭਾਉ ਭਗਤ ਭਗਵਾਨ ਹਿੱਤ ਮਾਇਆ ਲਿਪਤ ਨਾ, ਮਾਇਆ ਨੂੰ ਛੱਡ ਕੇ ਉੱਤੇ ਚੜਦਾ ਚੜ ਗਿਆ। ਜਦ ਨੇੜੇ ਚਲਾ ਗਿਆ ਨਾ, ਉਹਦੀ ਮਾਨਤਾ ਹੀ ਬਹੁਤ ਜ਼ਿਆਦਾ ਹੋ ਗਈ। ਛੇਤੀ ਦੇ ਕੇ ਵਸੁੰਧਰਾ ਨੂੰ ਕਹਿਣ ਲੱਗੇ ਸੀ ਚੰਡੀ ਦਾ ਅਵਤਾਰ, ਕੀ ਹਾਲ ਹੈ ਹੁਣ ਪੁੱਛ ਲੈਣ, ਪੁੱਛ ਲੈਣ ਕੀ ਹਾਲ ਹੈ। ਦੁਰਗਾ ਦਾ ਅਵਤਾਰ ਹੈ, ਉਹ ਛੇ ਮਹੀਨੇ ਤਾਂ ਹੋਏ ਵੀ ਹਨ, ਪੁੱਛ ਲਓ ਕੀ ਹਾਲ ਹੈ ਹੁਣ। ਇਦਾਂ ਹੀ ਕਹਿਣ ਲੱਗ ਜਾਂਦੇ ਨੇ ਲੋਕ ਬਹੁਤ ਛੇਤੀ। ਚਾਪਲੂਸ ਹੁੰਦੇ ਨੇ ਨਾ ਉਹ, ਗੁਰੂ ਬਣਾਉਣ ਵਾਲੇ ਚਾਪਲੂਸ ਹੁੰਦੇ ਨੇ, ਇਹ ਬੜੇ ਬੜਿਆਂ ਨੂੰ ਵਿਗਾੜ ਦਿੰਦੇ ਨੇ। ਜੇ ਤਾਂ ਹੋਵੇ ਮੂਰਖ, ਜੇ ਤਾਂ ਦੁਨੀਆ ਦੀ ਵਡਿਆਈ ਕਰ ਜਵੇ, ਦੁਨੀਆ ਦੀ ਵਡਿਆਈ ਬਹੁਤ ਖਤਰਨਾਕ ਚੀਜ਼ ਹੈ, ਰਿਐਕਸ਼ਨ ਕਰ ਜਾਂਦੀ ਹੈ। ਜਿਹੜੀ ਆਪਾਂ ਨੂੰ ਵਡਿਆਈ ਕੋਈ ਕਰੇ ਨਾ, ਉਹ ਵਡਿਆਈ ਵਾਲੇ ਆਦਮੀ ਤੋਂ ਬਚਣਾ ਚਾਹੀਦਾ ਜਿਹੜਾ ਕਰਦਾ। ਵੀ ਨਸ਼ੇ ਦਾ ਟੀਕਾ ਲਾਉਣ ਆਇਆ, ਜਿਹੜਾ ਵਡਿਆਈ ਕਰਦਾ ਨਸ਼ੇ ਦਾ ਟੀਕਾ ਲਾਉਂਦਾ, ਉਹ ਤੇ ਬਚਣਾ ਚਾਹੀਦਾ। ਜਿਹੜਾ ਤੁਹਾਨੂੰ ਦੋ ਗਾਲਾਂ ਕੱਢ ਦੇਵੇ, ਉਹ ਉਹਦਾ ਨਹੀਂ ਕੋਈ ਰੌਲਾ ਹੈ। ਇਹ ਤੋਂ ਜ਼ਿਆਦਾ ਕੀ ਕਰੂਗਾ, ਤਾਂ ਹੋਰ ਕੱਢ ਦੂ, ਹੋਰ ਕੀ ਹੋਊ। ਜਿਹੜਾ ਤੁਹਾਨੂੰ ਘਟੀਆ ਮੰਨਦਾ, ਉਹ ਨਹੀਂ ਤੁਹਾਡੇ ਵਾਸਤੇ ਕੁਝ ਵੀ, ਤੁਹਾਡਾ ਨੁਕਸਾਨ ਨਹੀਂ ਕਰ ਸਕਦਾ, ਕੁਝ ਵੀ ਨਹੀਂ ਵਿਗਾੜ ਸਕਦਾ ਤੁਹਾਡਾ। ਵਿਗਾੜੂਗਾ ਉਹ ਜਿਹੜਾ ਤੁਹਾਡੀ ਵਡਿਆਈ ਕਰੂਗਾ। ਉਹਨੇ ਐਸਾ ਟੀਕਾ ਲਾਉਣਾ, ਬੇਸੁਰਤ ਕਰ ਦੇਣਾ, ਤੁਸੀਂ ਆਪਣੇ ਆਪ ਨੂੰ ਰੱਬ ਮੰਨ ਲੈਣਾ, ਬਸ ਗਿਆ ਸਭ ਕੁਛ ਹੀ ਗਰਕ ਹੋ ਜਾਣਾ, ਸਾਰੀ ਕਮਾਈ ਦਾ ਹੀ ਨਾਸ ਹੋ ਜਾਣਾ, ਪੂਰਾ ਲੱਗਿਆ ਹੋਇਆ ਫਲ ਪੂਰਾ ਹੋਇਆ ਗਲ ਜਾਣਾ। ਹੁਣ ਐਡਾ ਬੜਾ ਫਲ ਹੋਇਆ ਗਲ ਜਵੇ ਪੂਰਾ, ਵਿੱਚ ਚੱਲ ਜਾਣ ਉਹਦੇ ਕਿਰਮ, ਉਹ ਫਿਰ ਸਾਹਿਬ ਦੇ ਕੋਲ ਜਾ ਜਾਊਗਾ, ਉਹ ਕਿੱਥੇ ਸੁੱਟੂਗਾ ਉਹਨੂੰ? ਪਹਿਲੀ ਗੱਲ ਤਾਂ ਜਾਂਦਾ ਹੀ ਨਹੀਂ। ਉਹ ਤਾਂ ਕਹਿੰਦੇ ਨੇ ਜੇ ਕੌਂ ਚੁੰਝ ਮਾਰ ਦੇਵੇ ਨਾ ਕਿਸੇ ਫਲ ਦੇ ਵਿੱਚ ਪੱਕੇ ਹੋਏ ਚ ਵੀ, ਤਾਂ ਉਹ ਸਾਹਿਬ ਕੋਲ ਨਹੀਂ ਲੈ ਕੇ ਜਾਂਦਾ ਸਿਆਣਾ। ਉਹ ਕਹਿੰਦਾ ਇਹ ਚੁੰਝ ਮਾਰੀ ਹੋਈ ਆ, ਉੱਥੇ ਛਿੱਤਰ ਖਾਣੇ ਨੇ ਜਾ ਕੇ, ਕੋਈ ਚੱਜ ਦਾ ਲਿਆਓ। ਬਾਗ ਦਾ ਮਾਲਕ ਹੈ, ਬਾਗ ਦੇ ਮਾਲਕ ਨੂੰ ਕੱਟਿਆ ਹੋਇਆ ਚੁੰਝ ਮਾਰੀ ਹੋਈ ਦੇਈਦਾ, ਚੁੰਝ ਮਾਰਿਆ ਹੋਇਆ ਉੱਥੇ ਤਾਂ ਲਿਜਾਈਦਾ। ਖਤਰਨਾਕ ਉਹ ਆਦਮੀ ਨੇ ਜ਼ਿਆਦਾ ਜਿਹੜੇ ਵਡਿਆਈ ਕਰਦੇ, ਪਰ ਚੰਗੇ ਉਹੀ ਲੱਗਦੇ ਨੇ ਜਿਹੜੇ ਵਡਿਆਈ ਕਰਦੇ। ਜਿਹਨੂੰ ਚੰਗੇ ਲੱਗਦੇ ਨੇ ਉਹ ਸਮਝੋ ਗਿਆ, ਉਹਦਾ ਕੱਖ ਨਹੀਂ ਬਚਿਆ, ਉਹਦੇ ਕੋਲ ਨਹੀਂ ਰਹਿਣਾ ਕੱਖ ਵੀ।
ਇਸ ਕਰਕੇ ਦੁਨੀਆ ਅੱਗੇ ਵਡਿਆਈਆਂ ਅੱਗੇ ਸਤੀ ਜਾਲ ਚੌਕਸ ਕੀਤਾ ਤੁਹਾਨੂੰ।
ਅੱਗੇ ਛੇਤੀ
ਬਹੁਤ ਖਤਰਨਾਕ ਹੈ ਇਹ ਨਸ਼ਾ। ਖਤਰਨਾਕ ਨਹੀਂ, ਨਸ਼ਾ ਕੀ ਹੁੰਦਾ? ਸੁੱਧ ਬੁੱਧ ਖੋ ਦਿੰਦਾ ਆਦਮੀ ਦੀ, ਖੋਲਦਾ ਨਾ ਆਦਮੀ ਨੂੰ, ਆਦਮੀ ਨਹੀਂ ਰਹਿਣ ਦਿੰਦਾ, ਭੁਲਾ ਦਿੰਦਾ। ਇਹ ਬਹੁਤ ਤਕੜਾ ਟੀਕਾ ਨਸ਼ੇ ਦਾ। ਇਹ ਸੰਤਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਹੈ। ਸੰਤ ਕਾਨੂੰਨ ਨੇ ਤਾਂ ਹੀ ਦਾ ਉਹੀ ਰਹਿ ਗਏ। ਸੰਤ ਤਾਂ ਪਹਿਲੀ ਗੱਲ ਹੁੰਦਾ ਹੀ ਨਹੀਂ ਕੋਈ। ਜਿਹੜਾ ਆਪਣੇ ਆਪ ਨੂੰ ਸੰਤ ਮੰਨ ਗਿਆ, ਉਹਦੇ ਵੀ ਟੀਕਾ ਲੱਗਿਆ ਹੋਇਆ, ਉਹਦੇ ਵੀ ਉਲਟਾ ਟੀਕਾ ਲੱਗਿਆ ਹੋਇਆ ਪਹਿਲਾਂ ਹੀ। ਸੰਤ ਤਾਂ ਨਾ ਜੰਮਦਾ ਨਾ ਮਰਦਾ। ਸੰਤ ਜੀ ਦੇ ਅੰਦਰੋਂ ਸ਼ਾਂਤੀ ਪੈਦਾ ਹੁੰਦੀ ਹੈ, ਅਸ਼ਾਂਤ ਹੈ ਹੀ ਨਹੀਂ ਉਹ। ਸੰਸਾਰ ਤਾਂ ਸਾਰਾ ਅਸ਼ਾਂਤ ਹੈ, ਸ਼ਾਂਤੀ ਵਾਸਤੇ ਤੁਰਿਆ ਫਿਰਦਾ ਹੈ, ਸ਼ਾਂਤੀ ਵਾਸਤੇ ਤੁਰਿਆ ਫਿਰਦਾ ਹੈ। ਸੰਤ ਬਣਨ ਵਾਸਤੇ ਚੋਲਾ ਪਾਏ ਤੇ ਜਾਂ ਸੰਤ ਬਣਨ, ਫਿਰ ਤਾਂ ਸਾਰੇ ਪਾ ਲੈਣ, ਫਿਰ ਤਾਂ ਔਖਾ ਕੋਈ ਨਹੀਂ। ਇਸ ਗੱਲ ਦੀ ਉਹ ਸਮਝ ਨਹੀਂ, ਜਿਹਨਾਂ ਨੂੰ ਇੰਨੀ ਗੱਲ ਦੀ ਸਮਝ ਨਹੀਂ, ਉਹਨਾਂ ਨੂੰ ਧਰਮ ਦੀ ਕਿੱਥੋਂ ਸਮਝ ਆ ਜਾਣੀ? ਧਰਮ ਤਾਂ ਬਹੁਤ ਬੜਾ ਵਿਸ਼ਾ ਹੈ। ਜਿਹਨਾਂ ਨੂੰ ਇੰਨੀ ਗੱਲ ਦੀ ਸਮਝ ਨਹੀਂ ਹੈ, ਉਹਨਾਂ ਨੂੰ ਕਿੱਥੋਂ ਆ ਜਾਣੀ ਹੈ ਸਮਝ? ਹੁਣ ਉਹ ਵਡਿਆਈ ਕਰ ਕਰਕੇ ਚਾਹੇ ਪਹਿਲਾਂ ਨਾ ਵੀ ਉਹਨਾਂ ਨੇ ਆਪਣੀ ਮੰਨੇ ਹੋਣ ਆਪਣੇ ਆਪ ਨੂੰ, ਜੋ ਅਤਰ ਸੋ ਆਪਣੇ ਆਪ ਨੂੰ ਨਾ ਮੰਨਿਆ ਹੋਵੇ ਨਾ ਸੰਤ ਵੀ ਨਾ ਮੰਨਿਆ ਹੋਵੇ, ਪਰ ਹੁਣ ਵਾਲੇ ਜੇ ਨਹੀਂ ਕਰਦੇ ਤਾਂ ਉਹਨਾਂ ਨੂੰ ਰੋਟੀ ਨਹੀਂ ਮਿਲਦੀ। ਜੇ ਹੋਰ ਨੇ ਜਿਹੜੇ ਸੀ ਪਹਿਲਾਂ, ਉਹਨਾਂ ਨੇ ਆਪਣੇ ਆਪ ਨੂੰ ਕੁਝ ਵੀ ਨਾ, ਮਕਲੇ ਰਾਣਿਆਂ ਨੇ ਕੁਝ ਵੀ ਨਾ ਮੰਨਿਆ ਹੋਵੇ ਆਪਣੇ ਆਪ ਨੂੰ, ਉਹਨੇ ਉਹ ਤਾਂ ਕਿਹਾ ਸੀ ਇੱਥੇ ਇੱਟ ਬਣਾ ਲਾਇਓ ਇੱਕ, ਉਹ ਤਾਂ ਫੱਕਰ ਆਦਮੀ ਸੀ, ਉਹ ਤਾਂ ਕਹਿੰਦਾ ਇੱਟ ਨਾ ਲਾਇਓ ਇੱਕ। ਇਹਨਾਂ ਨੇ ਕੀ ਕੀਤਾ? ਮਹਿਲ ਖੜਾ ਕਰ ਲਿਆ। ਕਿਉਂ ਕੀਤਾ? ਉਹਦੀ ਗੱਲ ਮੰਨੀ ਇਹਨਾਂ ਨੇ। ਇਹ ਸਭ ਪ੍ਰਪੰਚੀ ਨੇ। ਭਾਉ ਭਗਤ ਭਗਵਾਨ ਹਿਤ ਮਾਇਆ ਲਿਪਤ ਨਾ ਰੰਚ, ਰੰਚ ਵੀ ਮਾਇਆ ਦੀ ਭੁੱਖ ਨਾ ਹੋਵੇ ਉਹਦੇ। ਪਰ ਮ੍ਰਿਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ, ਜੇ ਭਗਵੰਤ ਨਾਲ ਜੋ ਪ੍ਰੀਤ ਨਹੀਂ ਨਾ ਹੈ ਤਾਂ ਵੀ ਉਹ ਮ੍ਰਿਤਕ।
ਭਗਵਾਨ।
ਹਾਂ ਨਾ ਬਿਰਲੇ ਕਹੀਏ ਨਾਨਕਾ ਜੇ ਨਾ ਰਚੇ ਪਰਪੰਚ। ਪੰਕਤੀ ਹੈ, ਭਾਉ ਭਗਤ ਭਗਵਾਨ ਹਿਤ ਮਾਇਆ ਲਿਪਤ ਨ ਰੰਚ, ਬਿਰਲੇ ਕਹੀਏ ਨਾਨਕਾ। ਇੱਥੋਂ ਬਿਰਲਾ ਨਿਕਲਦਾ, ਜਿਹੜਾ ਇੱਥੋਂ ਨਿਕਲ ਗਿਆ ਨਾ ਮਾਇਆ, ਜਿਹੜਾ ਵਡਿਆਈ ਕਰਨ ਵਾਲੇ ਨੂੰ ਜਿਹਨੇ ਦੁਸ਼ਮਣ ਮੰਨਿਆ ਆਪਣਾ, ਉਹ ਤਾਂ ਨਿਕਲ ਜੂਗਾ ਇੱਥੋਂ। ਇਹ ਜਿਹੜਾ ਵਡਿਆਈ ਕਰਨ ਵਾਲਾ ਨਾ ਮੇਰਾ, ਇਹ ਮੇਰੇ ਕਾਲ ਦਾ ਏਜੰਟ ਹੈ, ਵਿਰੋਧੀ ਧਿਰ ਦਾ ਏਜੰਟ ਹੈ ਇਹ। ਜਿਵੇਂ ਘੁਸਪੈਠੀ ਆ ਜਾਂਦੇ ਨੇ ਨਾ ਆਪਣੇ ਮਿਲਟਰੀ 'ਚ ਵੜ ਜਾਵੇ ਆ ਕੇ, ਇਹ ਡੁਬੋਊਗਾ ਆਪਣਾ ਜਹਾਜ਼, ਇਹ ਜਹਾਜ਼ ਡੁਬੋਊਗਾ। ਇਹ ਇਹ ਤਾਂ ਸੁਸਾਈਡ ਬੰਬਰ ਹੈ ਆਪਣੇ ਚ ਆਇਆ, ਇਹ ਤੋਂ ਬਚਿਓ। ਉਹ ਤਾਂ ਜਾਣਗੇ ਬਚ ਤੇ ਨਹੀਂ ਲੈ ਕੇ ਡੁੱਬ ਜੂਗਾ।
ਵਡਿਆਈ ਕਰਨ ਵਾਲਾ ਬਹੁਤ ਹੀ ਖਤਰਨਾਕ ਆਦਮੀ ਹੁੰਦਾ, ਚਾਪਲੂਸ ਹੁੰਦਾ, ਉਹਤੇ ਬਚਣਾ ਚਾਹੀਦਾ।
ਚੰਗੇ ਚੰਗਾ ਕਰ ਮੰਨੇ।
ਜਿਹੜੇ ਬੰਦੇ ਕਬੀਰ ਨੂੰ ਮੰਦਾ ਕਹਿੰਦੇ ਸੀ ਨਾ ਭਗਤਾਂ ਨੂੰ, ਉਹਨਾਂ ਨੂੰ ਉਹਨਾਂ ਨੇ ਬੁਰੇ ਨਹੀਂ ਕਿਹਾ। ਨਿੰਦਿਆ ਕਰਦੇ ਸੀ, ਉਹਨਾਂ ਨੂੰ ਬੁਰੇ ਨਹੀਂ ਕਿਹਾ। ਇਹ ਨਿੰਦਿਆ ਕਰਾ ਕੇ ਲੋਹੇ ਲਾਖੇ ਹੋ ਜਾਂਦੇ ਨੇ ਸੰਤ ਡੁਪਲੀਕੇਟ। ਉਹ ਕਹਿੰਦਾ ਨਿੰਦੋ ਨਿੰਦੋ ਮੋਕੋ ਲੋਕ ਨਿੰਦੋ, ਨਿੰਦਾ ਜਨ ਕੀ ਖਰੀ ਪਿਆਰ। ਕਦੇ ਕਿਹਾ ਬਾਣੀ? ਨਿੰਦਿਆ ਕਰਨ ਵਾਲੇ ਚੰਗੇ ਨੇ, ਵਡਿਆਈ ਕਰਨ ਵਾਲੇ ਖਤਰਨਾਕ ਨੇ ਤੁਹਾਡੇ ਵਾਸਤੇ। ਨਿੰਦਿਆ ਵਾਲਾ ਕੋਈ ਦੱਸੂ ਕੀ ਕਮੀ ਹੈ, ਕੋਈ ਕਮੀ ਉਹ ਦੱਸੂਗਾ, ਤੁਸੀਂ ਉਹਨੂੰ ਰਿਵਾਈਜ਼ ਕਰ ਲਓ ਆਪਣੇ ਆਪ ਨੂੰ ਵੀ ਕੋਈ ਕਮੀ ਹੈ ਤਾਂ ਨਹੀਂ। ਚੌਕਸ ਹੋ ਜਾਓ, ਚੌਕਸ ਰਹੋ। ਉਹ ਤਾਂ ਤੁਹਾਨੂੰ ਚੌਕਸ ਕਰ ਰਿਹਾ ਹੈ, ਸਿਆਣੇ ਕਰ ਰਿਹਾ ਹੈ, ਸਾਵਧਾਨ ਕਰ ਰਿਹਾ ਹੈ ਨਿੰਦਿਆ ਕਰਨ ਵਾਲਾ। ਗੁਰਬਾਣੀ ਜਿਹਨਾਂ ਦੀ ਨਿੰਦਿਆ ਕਰ ਰਹੀ ਹੈ, ਸਾਵਧਾਨ ਕਰ ਰਹੀ ਹੈ, ਨਿੰਦਿਆ ਨਹੀਂ ਕਰ ਰਹੀ, ਸਾਵਧਾਨ ਕਰ ਰਹੀ ਹੈ, ਉਹਨਾਂ ਨੂੰ ਬਚਿਓ। ਹੁਣ ਸਾਵਧਾਨ ਕਰਨ ਨੂੰ ਕੋਈ ਨਿੰਦਿਆ ਸਮਝ ਲਵੇ, ਗੁਰਮੁਖ ਦਾ ਸਾਵਧਾਨ ਕਰਨ ਵਾਲੇ ਨੂੰ ਨਿੰਦਿਆ ਸਮਝਦੇ ਨਹੀਂ ਨਿੰਦਕ। ਇਹ ਤੋਂ ਪਹਿਲਾਂ ਉਹ ਕੱਚੀ ਬਾਣੀ ਵੀ ਕਬੀਰ ਨੇ ਕਿਹਾ ਸੀ, ਨਿੰਦਕ ਨਹੀਂ ਇਹਦੇ ਰਾਖੀ ਆਂਗਨ ਕੁਟੀ ਛਪਾਏ। ਇੱਕ ਨਿੰਦਕ ਤਾਂ ਕਹਿੰਦੇ ਜ਼ਰੂਰ ਰੱਖਣਾ ਚਾਹੀਦਾ, ਚਾਹੇ ਕਿਰਾਏ ਤੇ ਰੱਖੋ, ਤਨਖਾਹਦਾਰ ਰੱਖੋ, ਕਿਤੇ ਆਪਣੇ ਨੇੜੇ ਲੁਕੋ ਕੇ ਰੱਖਣਾ ਚਾਹੀਦਾ। ਆਂਗਨ ਕੁਟੀ ਆਪਣੀ ਕੁਟੀ ਦੇ ਵਿਹੜੇ ਦੇ ਵਿੱਚ ਰੱਖਣਾ ਚਾਹੀਦਾ, ਕਿਉਂਕਿ ਹਰ ਵਕਤ ਜੋ ਰਹੂ ਉੱਥੇ। ਇਹ ਨਹੀਂ ਹੈਗਾ ਵੀ ਉਹ ਰਹਿੰਦਾ ਹੋਵੇ ਕਿਤੇ, ਜਿਵੇਂ ਸਾਡੇ ਉਹ ਆਉਂਦੇ ਨੇ ਨਾ ਸਾਡੇ ਕਿਤਾਬਾਂ ਠੀਕ ਕਰਨ ਵੀ ਹਫ਼ਤੇ 'ਚ ਇੱਕ ਦਿਨ ਆਵਾਂਗੇ, ਇਹੋ ਜਿਹਾ ਨਾ ਨਿੰਦਕ ਹੋਵੇ ਹਫ਼ਤੇ 'ਚ ਇੱਕ ਦਿਨ ਘਾਟਾ ਗੇੜਾ ਮਾਰਨੇ ਵਾਲਾ। ਹਰ ਵਕਤ ਨਾਲ ਰਹੇ, ਹਰ ਵਕਤ ਸਾਰੀ ਗਤੀਵਿਧੀਆਂ ਤੇ ਸਾਡੇ ਧਿਆਨ ਰੱਖੇ। ਆਂਗਣ ਕੁਟੀ ਛਪਾਏ ਬਿਨ ਪਾਣੀ ਸਾਬਣ ਬਿਨਾ ਨਿਰਮਲ ਕਰੇ ਸੁਭਾਅ। ਨਾ ਸਾਬਣ ਲਾਉਣਾ ਉਹਨੇ, ਨਾ ਪਾਣੀ ਲਾਉਣਾ, ਸੁਭਾਅ ਨਿਰਮਲ ਕਰ ਦੇਣਾ ਤੁਹਾਡੇ। ਕਿੱਡੀ ਵੱਡੀ ਗੱਲ ਹੈ ਉਹ। ਕੋਈ ਗੁਰਬਾਣੀ ਕਹਿੰਦੀ ਹੈ ਨਿੰਦਕ ਨਾਲ ਕਰੋ ਪ੍ਰੇਮ, ਜਿਹੜਾ ਕਰਦਾ ਵਡਿਆਈ ਉਹਦੇ ਖਾਤਰ ਰੱਖੋ ਜੁੱਤੀ ਖੋਲ ਕੇ। ਜੇ ਬਚਣਾ, ਜੇ ਤੁਸੀਂ ਚਾਹੋ ਨਾ ਵੀ ਸਾਡੀ ਜਿਹੜੀ ਕਮਾਈ ਕੀਤੀ ਹੈ ਕੋਲ ਰਹਿ ਜਾ ਸਾਡੇ, ਉਹਨੇ ਤਾਂ ਭਾਖੜਾ ਡੈਮ 'ਚ ਗਲੀ ਕਰਕੇ ਪਾਸੇ ਹੋ ਜਾਣਾ, ਗਲੀ ਵੀ ਥੱਲੇ ਕਰੂਗਾ ਵੀ ਪਾਣੀ ਰਹਿ ਨਾ ਜਾਵੇ ਭੋਰਾ। ਬੜੇ ਹੁਣ ਡੈਮ ਦੇ ਥੱਲੇ ਗਲੀ ਕਰ ਦੇਵੇ ਕੋਈ, ਪਾਣੀ ਸਾਰਾ ਨਿਕਲ ਕੇ ਖੜਾ ਛੁੱਟੂ ਨਾ। ਉਹ ਤਾਂ ਗਲੀ ਕਰਨ ਆਇਆ ਵੀ ਇਹ ਸਾਰਾ ਜਿਹੜਾ ਇਕੱਠਾ ਹੋਇਆ ਨਾ ਸਾਰੇ ਵਹਿ ਜਵੇ। ਇਸ ਕਰਕੇ ਗੁਰਬਾਣੀ ਉਲਟੀ ਗੱਲ ਕਰਦੀ ਹੈ, ਉਲਟੀ ਗੱਲ ਕਰਦੀ ਹੈ ਸੰਸਾਰ ਤੋਂ। ਉਲਟੀ ਰੇ ਮਨ ਉਲਟੀ ਰੇ ਸਾਕਤ ਸਿਉ ਕਰ ਉਲਟੀ ਰੇ, ਸਾਕਤ ਉਸਤਤ ਕਰੀ ਤੇ ਖੁਸ਼ ਹੋਊਗਾ।
ਸੰਤ ਸਿੰਘ
ਹੁਣ ਸਾਕਤ ਦਾ ਸੰਤ ਦਾ ਕੀ ਫਰਕ ਹੈ? ਵਡਿਆਈ ਕਰੀ ਤੇ ਸਾਕਤ ਬੜਾ ਖੁਸ਼ ਹੁੰਦਾ ਹੈ, ਸੰਤ ਵਡਿਆਈ ਕਰੀ ਤੇ ਨਾਰਾਜ਼ ਹੁੰਦਾ। ਜਿਹੜੇ ਨਾਨਕ ਦੀ ਵਡਿਆਈ ਕਰਦੇ ਨੇ, ਨਾਨਕ ਉਹਨਾਂ ਨੂੰ ਨਾਰਾਜ਼ ਹੈ।
ਜਿਹੜੇ ਜਿੱਦ ਕਰਦੇ ਨੇ ਨਾਨਕ ਗੁਰੂ ਹੈ, ਰਵਿਦਾਸ ਗੁਰੂ ਹੈ, ਦੋਏ ਨਾਰਾਜ਼ ਨੇ ਦੋਹਾਂ ਨਾਲ। ਪਤਾ ਲੱਗੂਗਾ ਇਹਨਾਂ ਨੂੰ ਉੱਥੇ ਜਾ ਜਾਂ ਛਿੱਤਰ ਪੈਣਗੇ, ਮੂੰਹ ਮੂੰਹ ਪਾਣਾ ਖਾਏ ਜਾਂ ਮੂੰਹ ਤੇ ਜੁੱਤੀਆਂ ਪੈਣਗੀਆਂ, ਪਤਾ ਲੱਗ ਜੂਗਾ। ਗੁਰਬਾਣੀ ਦੇ ਤੱਥ ਇਹ ਕਹਿੰਦੇ ਨੇ, ਗੁਰਬਾਣੀ ਦੀ ਕਸੌਟੀ ਇਹ ਕਹਿੰਦੀ ਹੈ, ਵਿਚਾਰ ਗੁਰਬਾਣੀ ਤੇ ਕਰੀਏ ਕਹਿੰਦੀ ਹੈ, ਜਿਹੜੇ ਵਡਿਆਈ ਕਰਨਾ ਚਾਹੁੰਦੇ ਨੇ ਇਹਨਾਂ ਦੀ, ਉਹਨਾਂ ਨਾਲ ਨਾਰਾਜ਼ ਨੇ। ਕਿਉਂ? ਉਹਨਾਂ ਨੂੰ ਸ਼ਰੀਕ ਖੁਦਾ ਬਣਾਉਣ ਵਾਲੇ ਨੇ ਉਹ। ਗੁਰਬਾਣੀ ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਹਾਏ। ਉਹਨਾਂ ਨੇ ਤਾਂ ਬਰਾਬਰੀ ਕੀਤੀ ਨਹੀਂ, ਤੁਸੀਂ ਕਰਾ ਰਹੇ ਹੋ ਤੇ ਉਹਨਾਂ ਨੂੰ ਚੰਗੇ ਕਿਵੇਂ ਲੱਗੋਗੇ? ਉਹ ਉੱਥੇ ਬੈਠੇ ਵੀ ਨਾਰਾਜ਼ ਨੇ। ਜੇ ਉੱਥੇ ਬੈਠਿਆਂ ਨੂੰ ਕੋਈ ਪੁੱਛੇ ਇਹ ਤੁਹਾਡੇ ਸਿੱਖ ਕੀ ਕਰਦੇ ਨੇ, ਜਾਂ ਥੱਲੇ ਤੁਹਾਡੇ ਸਿੱਖ ਕੀ ਕਰਦੇ ਨੇ, ਉਹ ਕਹਿੰਦੇ ਸਾਡੇ ਕਿਤੇ ਸਿੱਖ ਨੇ, ਇਹ ਇਹ ਤਾਂ ਸਾਡੇ ਵਿਰੋਧੀ ਨੇ, ਇਹ ਸਾਡੇ ਵਾਲੀ ਮੱਤ ਨੂੰ ਲੀਹੋਂ ਲਾਉਣ ਵਾਲੇ ਨੇ, ਸਿੱਖ ਨਹੀਂ ਹਨ ਸਾਡੇ। ਆਹ ਜਵਾਬ ਹੈ ਉੱਥੇ, ਔਰ ਇਹੀ ਦੇਣਾ ਪਊ ਉਹਨੂੰ ਜਵਾਬ, ਇਹੀ ਦੇਣਾ ਪਊ। ਹੁਣ ਜਿਹੜੇ ਪਾਕਿਸਤਾਨੀ ਆ ਗਏ ਇੱਥੇ, ਸਾਡੇ ਅੱਤਵਾਦੀ ਨੇ ਗੋਲੀ ਚਲਾ ਕੇ ਆ ਬੰਦੇ ਮਾਰਦੇ, ਫਿਰ ਪਾਕਿਸਤਾਨ ਵਾਲੇ ਜਦ ਪ੍ਰੂਫ ਹੋ ਜਾਊਗਾ, ਸਾਬਤ ਹੋ ਜੂ, ਫਿਰ ਕੀ ਕਹਿਣਗੇ? ਕਹਿਣਗੇ ਠੀਕ ਹੈ, ਅਸੀਂ ਵੀ ਮੁਕੱਦਮਾ ਚਲਾਉਣਾ, ਤੁਸੀਂ ਵੀ ਚਲਾਓ, ਮਾਰੋ ਉਹਨਾਂ ਨੂੰ। ਮੁਲਜ਼ਮ ਨੇ, ਮੁਲਜ਼ਮ ਨੇ, ਉਹਨਾਂ ਦੀ ਨਿਗਾਹ 'ਚ ਵੀ ਮੁਲਜ਼ਮ ਨੇ, ਇਹਨਾਂ ਦੀ ਨਿਗਾਹ 'ਚ ਵੀ ਮੁਲਜ਼ਮ ਨੇ, ਇਹ ਸਾਰੇ ਮੁਲਜ਼ਮ ਨੇ। ਜੋ ਗੁਰਬਾਣੀ ਦੇ ਅਰਥਾਂ ਤੋਂ ਅਨਰਥ ਕਰਕੇ, ਜੋ ਗੁਰਬਾਣੀ 'ਚ ਲਿਖਿਆ ਉਹਨਾਂ ਤੋਂ ਅਲੱਗ ਜਾ ਕੇ ਜੋ ਵਡਿਆਈ ਕਰਦੇ ਨੇ, ਬਰਾਬਰੀ ਕਰਦੇ ਨੇ, ਉਹ ਸਾਰੇ ਹੀ ਮੁਲਜ਼ਮ ਨੇ। ਗੁਰਬਾਣੀ ਦੀ ਕਸੌਟੀ ਦੇ ਹਿਸਾਬ ਨਾਲ ਮੁਲਜ਼ਮ ਨੇ ਉਹ। ਉਹਨਾਂ ਨੂੰ ਕੀ ਪਤਾ ਵੀ ਅਸੀਂ ਕੀ ਕਰ ਰਹੇ ਹਾਂ। ਇਹ ਬੰਦੇ ਖਤਰਨਾਕ ਹੁੰਦੇ ਨੇ। ਆਪ ਤਾਂ ਪੱਲੇ ਉਹਨਾਂ ਦਾ ਕੁਝ ਹੁੰਦਾ ਨਹੀਂ, ਦੂਏ ਦੇ ਰਹਿਣ ਦੇਣਾ ਨਹੀਂ। ਮੇਰੇ ਪੱਲੇ ਦਾ ਕੁਝ ਹੈ ਨਹੀਂ, ਸਮਝਿਆ ਨਹੀਂ? ਕੋਈ ਕੋ ਕਹਾਣੀ ਸੁਣਾਉਂਦਾ ਵਿਧਵਾ ਔਰਤ ਦੀ, ਉਹ ਕਹਿੰਦੀ ਮੈਂ ਤਾਂ ਕਹਿੰਦੀ ਸਾਰੀਆਂ ਮੇਰੇ ਵਰਗੀਆਂ ਹੋ ਜਾਣ। ਹੋਰ ਤਾਂ ਨਹੀਂ ਉਹਨੂੰ ਕੁਝ ਕਿਹਾ, ਔਰ ਵਿਧਵਾ ਸੀ ਨਾ, ਵੀ ਤੁਸੀਂ ਵੀ ਮੇਰੇ ਵਰਗੇ ਹੀ ਹੋ ਜਾਓ। ਇਹ ਤਾਂ ਸਾਰੇ ਚਾਹੁੰਦੇ ਨੇ ਸਾਡੇ ਵਰਗੇ ਹੋ ਜਾਣ। ਇਹ ਸੰਸਾਰੀ ਲੋਕ ਨੇ, ਸੰਸਾਰੀ ਏਦਾਂ ਹੀ ਕਰਦੇ ਹੁੰਦੇ ਨੇ। ਪਰ ਨਾਨਕ ਸੰਸਾਰੀ ਨਹੀਂ ਹੈ, ਉਹ ਨਿਰਾਕਾਰੀ ਹੈ। ਸੰਸਾਰੀਆਂ ਨਾਲ ਨਿਰਾਕਾਰੀਆਂ ਦਾ ਕਦੇ ਵੀ ਜੋੜ ਮੇਲ ਆਉਂਦਾ ਹੀ ਨਹੀਂ ਹੁੰਦਾ।
ਇਹਨਾਂ ਨੂੰ ਆਦਤ ਆਬਾਦੀ ਹੈ ਆਦਮੀ ਨੂੰ ਉੱਚਾ ਚੱਕਣ ਦੀ। ਉਹਨਾਂ ਨੇ ਰਾਮਚੰਦਰ ਨੂੰ ਚੱਕਤਾ, ਕਿਸੇ ਨੇ ਕ੍ਰਿਸ਼ਨ ਨੂੰ ਚੱਕਤਾ। ਚਲੋ ਉਹ ਤਾਂ ਸ਼ਾਇਦ ਚਾਹੁੰਦੇ ਹੋਣ ਸਾਨੂੰ ਚੱਕੋ, ਸ਼ਿਵ ਜੀ ਵੀ ਚਾਹੁੰਦਾ ਹੋਵੇ ਮੈਨੂੰ ਚੱਕੋ, ਤੋ ਵਰ ਵੀ ਦੇ ਰਿਹਾ ਜਿਹੜੇ। ਪਰ ਨਾਨਕ ਦਾ ਤਾਂ ਕੋਈ ਭਗਤ ਇਹੋ ਜਿਹਾ ਹੋਇਆ ਨਹੀਂ। ਨਾਨਕ ਨੇ ਤਾਂ ਭਗਤੀ ਆਪ ਕੀਤੀ ਹੈ। ਸਤਿਗੁਰ ਨਾਨਕ ਭਗਤ ਕਰੀ ਇੱਕ ਮਨ, ਇੱਕ ਮਨ ਹੋ ਕੇ ਭਗਤੀ ਕੀਤੀ ਹੈ। ਤਨ ਮਨ ਧਨ ਗੋਬਿੰਦ ਦਿਓ। ਭਗਤ ਜ਼ਰੂਰ ਹੈ ਨਾਨਕ, ਰਵਿਦਾਸ ਵੀ ਭਗਤ ਹੈ, ਸਾਰੇ ਭਗਤ ਨੇ, ਪਰ ਉਹਨਾਂ ਨੇ ਤਾਂ ਆਪਣੇ ਆਪ ਨੂੰ ਭਗਤ ਵੀ ਨਹੀਂ ਕਿਹਾ। ਕਿਸੇ ਨੇ ਕਿਹਾ ਭਗਤ ਉਹਨਾਂ ਨੂੰ, ਭੱਟਾਂ ਨੇ ਕਿਹਾ ਭਗਤ ਸੀ। ਆਪਣੇ ਆਪ ਨੂੰ ਭਗਤ ਕਹਿਣਾ ਵੱਡਾ ਕਹਿਣ ਦੇ ਬਰਾਬਰ ਹੈ। ਭਗਤ ਇੱਕ ਬਹੁਤ ਬੜੀ ਪਦਵੀ ਦਾ ਨਾਮ ਹੈ। ਉਹਨਾਂ ਨੇ ਭਗਤ ਨਹੀਂ ਕਿਹਾ ਆਪਣੇ ਆਪ, ਦਾਸ ਕਿਹਾ ਆਪਣੇ ਆਪ। ਨਾਨਕ ਮੰਗੇ ਨਾਮਦਾਨ ਕਿਰਪਾ ਕਰੋ ਹਰੇ। ਨਾਨਕ ਮੰਗਦਾ ਕੀ ਤੋਂ ਫਿਰ? ਜੇ ਗੁਰੂ ਗੁਰੂ ਵੀ ਕਿਸੇ ਤੋਂ ਮੰਗਦਾ ਹੁੰਦਾ, ਗੁਰੂ ਕੀ ਤਾਂ ਮੰਗੂ? ਗੁਰੂ ਦਾ ਤਾਂ ਬੜਾ ਕੋਈ ਹੈ ਹੀ ਨਹੀਂ। ਸਭ ਮੂਰਖ ਅੰਧ ਘੋਰ ਨੇ, ਇਹਨਾਂ ਮੂਰਖ ਅੰਧ ਘੋਰ ਜਾਂ ਫਿਰ ਹੈਗੇ ਚੋਰ ਹਰਾਮਖੋਰ, ਦੋ ਕਿਸਮ ਦੇ ਨੇ ਨਾ ਆਦਮੀ। ਕੁਛ ਮੂਰਖ ਅੰਧ ਘੋਰ ਨੇ, ਕੁਛ ਚੋਰ ਹਰਾਮਖੋਰ ਨੇ। ਚੋਰ ਹਰਾਮਖੋਰ ਤਾਂ ਉਹ ਨੇ ਜਿਹੜੇ ਆਪ ਵੀ ਗੁਰੂ ਬਣੇ ਬੈਠੇ ਨੇ, ਉਹ ਨੇ ਜਿਹੜੇ ਆਪਣੇ ਵੀ ਪੈਰੀਂ ਹੱਥ ਲਾਉਂਦੇ ਨੇ, ਠੀਕ ਹੈ ਨੀ। ਮੂਰਖ ਅੰਧ ਘੋਰ ਉਹ ਨੇ ਜਿਹੜੇ ਵਿਚਾਰੇ ਉਹਨਾਂ ਦੇ ਮਗਰ ਲੱਗੇ ਹੋਏ ਨੇ, ਉਹਨਾਂ ਨੂੰ ਪਤਾ ਕੋਈ ਨਹੀਂ, ਉਹਨਾਂ ਨੂੰ ਆਪ ਸਮਝ ਕੋਈ ਨਹੀਂ। ਉਹ ਉਹ ਕਹਿੰਦੇ ਨੇ ਵੀ ਇਹ ਜੋ ਕਹਿੰਦੇ ਨੇ ਠੀਕ ਹੈ ਕਹਿੰਦੇ ਨੇ।
ਚੰਗੇ ਚੰਗਾ ਕਰ ਮੰਨੇ ਮੰਦੇ ਮੰਦਾ ਹੋਏ। ਆਸ਼ਕ ਇਹ ਨਾ ਆਖੀਐ ਜੇ ਲੇਖੈ ਵਰਤੈ ਸੋਏ।
ਚੰਗਾ ਜਾਂ ਮੰਦਾ ਇਹ ਤਾਂ ਚਲੋ ਖਿਆਲ ਨੇ ਸਾਡੇ, ਖਿਆਲ ਨਾਲ ਚੰਗਾ ਮੰਦਾ ਹੋ ਜਾਂਦਾ। ਚੰਗੇ ਨੂੰ ਚੰਗਾ ਕਰਕੇ ਮੰਨਣਾ ਚਾਹੀਦਾ, ਚਾਹੇ ਆਪਣਾ ਵਿਰੋਧੀ ਵੀ ਕਿਉਂ ਨਾ ਹੋਵੇ। ਵਿਰੋਧੀ ਹੈ ਹੀ ਨਹੀਂ ਗੁਰੂ ਗੁਰਮੁਖਾਂ ਦਾ ਤਾਂ ਕਿਸੇ ਨਾਲ ਵਿਰੋਧ ਹੈ ਹੀ ਨਹੀਂ। ਉਹ ਚਾਹੇ ਇਸਲਾਮ ਮਤ ਹੈ, ਜੇ ਚੰਗਾ ਤੇ ਚੰਗਾ ਹੈ। ਸਾਡਾ ਸਿੱਖ ਹੈ, ਜੇ ਮੰਦਾ ਤਾਂ ਮੰਦਾ। ਸਿੱਖ ਕਾਹਦਾ ਜੇ ਮੰਦਾ? ਜੇ ਮੰਦਾ ਹੋਇਆ ਸਿੱਖ ਕਿਵੇਂ ਹੋ ਗਿਆ? ਸਾਡੀ ਦ੍ਰਿਸ਼ਟੀ ਸੰਸਾਰੀ ਹੈ ਨਾ। ਮੰਦਾ ਵੀ ਸਿੱਖ ਹੈ, ਮੰਦਾ ਵੀ ਚੰਗਾ ਹੀ ਹੈ, ਉਹਨਾਂ ਦਾ ਚੰਗਾ ਵੀ ਮੰਦਾ ਹੀ ਹੈ। ਇਹ ਸੰਸਾਰੀ ਦ੍ਰਿਸ਼ਟੀ ਹੋ ਸਕਦੀ ਹੈ, ਗੁਰਮਤਿ ਦੀ ਦ੍ਰਿਸ਼ਟੀ ਨਹੀਂ, ਗੁਰੂ ਦੀ ਦ੍ਰਿਸ਼ਟੀ ਨਹੀਂ, ਪਰਮੇਸ਼ਰ ਦੀ ਦ੍ਰਿਸ਼ਟੀ ਨਹੀਂ ਹੈ। ਇਹ ਪਰਮੇਸ਼ਰ ਦਾ ਦ੍ਰਿਸ਼ਟੀਕੋਣ ਹੈ ਸਾਨੂੰ। ਉਹਦੇ ਤਾਂ ਸਾਰੇ ਇੱਕੋ ਜਿਹੇ ਨੇ। ਚੰਗੇ ਚੰਗਾ ਕਰ ਮੰਨਣਾ, ਜੋ ਚੰਗਾ ਹੈ ਉਹਨੂੰ ਚੰਗਾ ਹੀ ਕਰਕੇ ਮੰਨਣਾ ਚਾਹੀਦਾ, ਚਾਹੇ ਉਹ ਤੁਹਾਡੇ ਖਿਲਾਫ ਵੀ ਹੋਵੇ, ਤੁਹਾਨੂੰ ਵੀ ਡਾਂਟਦੇ ਹੋਵੇ, ਕੁਝ ਕਹਿ ਰਿਹਾ ਹੋਵੇ।
ਮੰਦੇ ਮੰਦਾ ਹੋਏ।
ਗਲਤਫਹਿਮੀ ਨਾਲ ਵੀ ਤਾਂ ਆਦਮੀ ਕਹਿ ਸਕਦਾ ਹੈ, ਕੋਈ ਗਲਤਫਹਿਮੀ ਵੀ ਤਾਂ ਹੋ ਸਕਦੀ ਹੈ। ਰਾਜੇ ਨੇ ਗਲਤਫਹਿਮੀ ਨਾਲ ਹਾਥੀ ਮੂਹਰੇ ਸੁੱਟਤਾ, ਬਾਅਦ ਚ ਰਾਜਾ ਮਾਫੀ ਮੰਗਦਾ ਆ ਕੇ।
ਨਾਮਦੇਵ ਤੋਂ ਰਾਜੇ ਨੇ ਅਫਸੋਸ ਕੀਤਾ ਵੀ ਇਹ ਕੀ ਮੈਂ ਕਰ ਲਿਆ, ਵੀ ਗਲਤਫਹਿਮੀ ਨਾਲ ਵੀ ਤਾਂ ਹੋ ਸਕਦਾ ਹੈ, ਪਰ ਰਾਜਾ ਚੰਗਾ ਹੀ ਸੀ, ਉਹਨੂੰ ਮਾੜਾ ਕਿਵੇਂ ਕਹਾਂ? ਆਪ ਚੰਗਾ ਸੀ, ਕਿਸੇ ਨੇ ਸਿੱਖਿਆ ਗੱਲ ਸੁਣ ਲਈ, ਉਹਨੇ ਗਲਤੀ ਕਰ ਲਈ, ਚੰਗਾ ਫਿਰ ਵੀ ਉਹਨੂੰ ਚੰਗਾ ਹੀ ਮੰਨਣਾ ਚਾਹੀਦਾ। ਜਿਹਨੇ ਆਪਣੀ ਗਲਤੀ ਨੂੰ ਗਲਤੀ ਤਾਂ ਮੰਨ ਲਿਆ ਨਾ। ਮੰਦੇ ਮੰਦਾ ਹੋਏ, ਮੰਦੇ ਖਿਆਲ ਨਾਲ ਜੇ ਚੰਗਾ ਵੀ ਬੰਦਾ ਹੋ ਜਾਊਗਾ। ਜਿਹੜੇ ਚੰਗੇ ਵੀ ਬੰਦੇ ਸੀ ਨਾ ਉਹਨਾਂ ਦੇ ਵਿੱਚ ਜਿਨ੍ਹਾਂ ਨੇ ਨਾਮਦੇਵ ਦੀ ਸ਼ਿਕਾਇਤ ਕੀਤੀ, ਉਹ ਮੰਦੇ ਹੋ ਗਏ, ਸਾਬਤ ਹੋ ਗਏ ਨਾ। ਉਹ ਜਿਨ੍ਹਾਂ ਦੀ ਇੱਜ਼ਤ ਸੀ ਰਾਜੇ ਦੇ ਦਿਮਾਗ ਦੇ ਵਿੱਚ, ਉਹਨਾਂ ਦੀ ਇੱਜ਼ਤ ਸੀ ਨਾ ਵੀ ਇਹ ਚੰਗੇ ਆਦਮੀ ਨੇ, ਇਹਨਾਂ ਨੇ ਸ਼ਿਕਾਇਤ ਕੀਤੀ ਹੈ, ਸੱਚ ਹੋਊਗਾ, ਕੱਖ ਨਹੀਂ ਰਹੀ ਉਹਦੇ ਦਿਮਾਗ ਦੇ ਵਿੱਚ, ਜ਼ਲੀਲ ਹੋ ਗਏ ਵੀ ਐਡੇ ਜ਼ਲੀਲ ਆਦਮੀ ਇਹ, ਇਹਨਾਂ ਨੇ ਐਸ ਆਦਮੀ ਦੀ ਸ਼ਿਕਾਇਤ ਕੀਤੀ ਮੇਰੇ ਕੋਲ, ਸਾਰੀ ਗੱਲਬਾਤ ਸਮਝ ਗਏ, ਪਬਲਿਕ ਦੇ ਮੂਹਰੇ ਵੀ ਨੰਗੇ ਹੋ ਗਏ ਹੋ, ਕਿ ਖਿਆਲ ਮੰਦਾ ਸੀ ਉਹਨਾਂ ਦਾ। ਭਗਤ ਤੇ ਇਲਜ਼ਾਮ ਲਾ ਦਈਏ ਅਸੀਂ, ਇਹਦੀ ਤੋਹੀਨ ਕਰਾ ਦਈਏ ਆ ਖਤਮ ਕਰਵਾ ਦਈਏ ਇਹਨੂੰ, ਤੇ ਪਰਮੇਸ਼ਰ ਦਾ ਪਿੱਛੇ ਪਤਾ ਨਹੀਂ ਵੀ ਉਹ ਵੀ ਹੈ ਕੁਛ, ਪਰਮੇਸ਼ਰ ਦੀ ਤਾਕਤ ਕੁਛ ਹੈ, ਇਹਦਾ ਭਰੋਸਾ ਹੀ ਨਹੀਂ ਹੈ। ਰਾਜੇ ਦੀ ਤਾਕਤ ਤਾਂ ਦੀਂਹਦੀ, ਉਹ ਪਤੰਦਰ ਦੀ ਨਹੀਂ ਦੀਂਹਦੀ ਜਿਹੜਾ ਪਿੱਛੇ ਖੜਾ। ਯਾਰ ਰਾਜਾ ਸਾਡੇ ਵੱਲ ਹੈ, ਚੱਲ ਖਤਮ ਹੈ ਗੱਲ। ਜਿਹਦਾ ਹੱਥ ਹੱਥ ਜਨਮ ਜੰਮਣਾ ਮਰਨਾ ਜਿਹਦੇ ਹੱਥ 'ਚ, ਉਹ ਕੌਣ ਹੈ? ਉਹਦੇ ਬਾਰੇ ਭਗਤ ਨੂੰ ਤਾਂ ਭਰੋਸਾ ਸੀਗਾ, ਇਹਨਾਂ ਨੂੰ ਸੀ। ਫਿਰ ਆ ਗਿਆ, ਫਿਰ ਆਪੇ ਆਪੇ ਕਲਾ ਵਰਤਾਤੀ, ਮਾਇਆ ਫੇਰਤੀ। ਹਾਂਜੀ,
ਆਸ਼ਕ ਇਹ ਨਾ ਆਖੀਐ ਜੇ ਲੇਖੈ ਵਰਤੈ ਸੋਇ।
ਉਹ ਆਸ਼ਕ ਨਹੀਂ ਹੋ ਸਕਦਾ ਜਿਹਦੇ ਨਾਲ ਇਸ਼ਕ ਕਰੇ, ਉਹਦੇ ਨਾਲ ਲੇਖਾ ਵੀ ਵਰਤੇ। ਲੇਖਾ ਪੁੰਨ ਪਾਪ, ਲੇਖਾ ਕਾਹਦਾ? ਪਿਓ ਪੁੱਤ ਦਾ ਕੋਈ ਲੇਖਾ ਹੁੰਦਾ? ਚਲੋ ਪਿਓ ਪੁੱਤ ਦਾ ਤਾਂ ਹੋ ਵੀ ਸਕਦਾ, ਪਤੀ ਪਤਨੀ ਦਾ ਲੇਖਾ ਹੁੰਦਾ, ਇਹ ਨਹੀਂ ਹੋ ਸਕਦਾ। ਸਰਕਾਰ ਤਾਂ ਮੰਨਦੀ ਨਹੀਂ, ਸਰਕਾਰ ਤਲਾਕ ਦੇ ਬਾਅਦ ਤਾਂ ਮੰਨ ਲੂਗੀ, ਪਹਿਲਾਂ ਨਹੀਂ ਮੰਨਦੀ। ਜੇ ਤੁਹਾਡੇ ਅਕਾਊਂਟ ਫੜੇ ਗਏ, ਦੋਵਾਂ ਦਾ ਇੱਕੋ ਮੰਨਿਆ ਜਾਣਾ। ਉਹ ਤਾਂ ਚਾਹੇ ਮੰਨ ਲੂ, ਪਰ ਜਦੋਂ ਜੇ ਤੁਸੀਂ ਕਹੋਗੇ ਸਾਡੀ ਪਾਰਟਨਰਸ਼ਿਪ ਹੈ, ਦੋਵਾਂ ਦੀ ਇੱਕ ਜਗ੍ਹਾ ਗਿਣਾਉਣੀ ਹੈ ਸਾਰੀ ਅਸੈਸਮੈਂਟ, ਵੀ ਉਹਦੇ ਨੂੰ ਅੱਡ ਕਰਾ ਦੋ, ਸੌ ਕਿੱਲਾ ਉਹਦੇ ਨੂੰ ਅੱਡ, ਵੀ ਇਹ ਤਾਂ ਜੀ ਅੱਡ ਆ ਮੇਰੇ ਨੂੰ, ਸਰਕਾਰ ਨੇ ਨਹੀਂ ਮੰਨਣੀ ਇਹ ਗੱਲ, ਕਿਉਂਕਿ ਉਹ ਕੀ ਹੈ, ਉਹ ਰਿਸ਼ਤਾ ਐਸਾ ਹੈ, ਉਹ ਆਹ ਰਿਸ਼ਤਾ ਹੈ, ਇੱਥੇ ਲੇਖਾ ਨਹੀਂ ਵਰਤ ਸਕਦੇ, ਕਿਉਂਕਿ ਦੋ ਹੈ ਹੀ ਨਹੀਂ, ਦੋ ਹੈ ਇੱਕ। ਗੁਰਬਾਣੀ ਨਹੀਂ ਦੋ ਮੰਨਦੀ। ਤਨ ਪਰ ਇਹ ਨਾ ਆਖੀਆਂ ਬਹਿਣ ਜੇ ਇਕੱਠੇ ਹੋਏ, ਸਰੀਰ ਕਰਕੇ ਭਾਵੇਂ ਦੋ ਨੇ, ਪਰ ਭਾਈਆਂ ਨੂੰ ਦੋ ਮੰਨ ਲੂ, ਮੰਨ ਲੂ ਨਾ ਮੰਨ ਲੂ, ਅੱਡ ਅੱਡ ਖਾਤੇ ਮੰਨ ਲੂ, ਭੈਣ ਭਾਈ ਦੇ ਅੱਡ ਅੱਡ ਖਾਤੇ ਮੰਨ ਲੂ, ਪਤੀ ਪਤਨੀ ਦੇ ਅੱਡ ਅੱਡ ਨਹੀਂ ਮੰਨ ਸਕਦੀ। ਹਾਂ, ਮੁੰਡਾ ਹੋਊਗਾ ਵਿੱਚ ਬਾਅਦ ਉਹਦੇ ਵੀ ਅੱਡ ਮੰਨ ਲੂ, ਇਹ ਨਹੀਂ ਮੰਨ ਸਕਦੀ ਸਾਰੀ ਜ਼ਿੰਦਗੀ। ਉਹ ਕਹਿੰਦੇ ਇੱਕੋ ਹੀ ਯੂਨਿਟੀ ਮੰਨੀ ਜਾਊਗੀ, ਯੂਨਿਟੀ ਮੰਨਦੀ ਹੈ। ਇਹ ਦੋਵਾਂ ਨੂੰ ਅੱਡ ਅੱਡ ਕਰਕੇ ਦੇਖਿਆ ਹੀ ਨਹੀਂ ਜਾ ਸਕਦਾ। ਜੇ ਲੇਖਾ ਇਹਨਾਂ ਦੇ ਵਿੱਚ ਵੀ ਹੈ, ਜੇ ਲੇਖਾ ਇਹਨਾਂ ਦੇ ਰਿਸ਼ਤਾ ਕਰਾਇਆ ਹੋ ਗਿਆ ਤਾਂ ਉਹਦਾ ਅੰਦਰੋਂ ਕਰਾਇਆ ਕਿਆ ਰਿਸ਼ਤਾ। ਜਿਵੇਂ ਸੱਚਖੰਡ 'ਚ ਸਾਡਾ ਮਨ ਕਰਾਇਆ ਕਿਆ ਨਾ, ਹੁਣ ਕੱਢਦੇ ਨਾ ਉੱਥੋਂ ਸਾ ਕਰਾਇਆ ਕਿਆ ਫਿਰ ਇਹਨਾਂ ਦੇ ਅੰਦਰ ਤੇੜ ਹੈ, ਫਿਰ ਵਿੱਚ ਤੇੜ ਹੈ। ਕਹਿੰਦਾ ਮੇਰਾ ਮਨ ਤੇੜ ਹੈ, ਤੇੜ ਪੈ ਗਈ ਇਹਨਾਂ 'ਚ, ਮਨ ਫਟ ਗਿਆ, ਫਟਿਆ ਹੋਇਆ ਫਿਰ। ਹਾਂਜੀ।